ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ, ਪਰ ਇਸ ਵਾਰ ਆਪਾਂ ਸਟੈਨੋ ਦਾ ਟੈਸਟ ਨਹੀਂ ਤਿਆਰ ਕਰ ਰਹੇ। ਇਸ ਵਾਰ ਆਪਾਂ ਪੰਜਾਬੀ ਏ ਪੇਪਰ ਦਾ ਤਿਆਰ ਕਰ ਰਹੇ ਹਾਂ, ਜਿਹੜਾ ਕੁਆਲੀਫਾਈ ਪੇਪਰ ਹੁੰਦਾ, ਤੇ ਉਹਦੇ 20 ਕੁ ਪ੍ਰਸ਼ਨ ਕੀਤੇ ਆਪਾਂ, ਕਿਉਂਕਿ 50 ਤਾਂ ਜ਼ਿਆਦਾ ਹੋ ਰਹੇ ਸੀ, ਵੀਡੀਓ ਲੰਮੀ ਹੋ ਜਾਣੀ ਸੀ, ਕਿਉਂਕਿ ਆਪਾਂ ਓਨਾ ਹੀ ਸਮਾਂ ਦੇਵਾਂਗੇ ਵੀ ਇੱਕ ਪ੍ਰਸ਼ਨ ਲਈ 1 ਮਿੰਟ ਹੁੰਦਾ ਜਿਵੇਂ, ਤੇ 20 ਪ੍ਰਸ਼ਨਾਂ ਲਈ ਤੁਹਾਨੂੰ 20 ਮਿੰਟ ਹੀ ਦੇਵਾਂਗੇ। ਜੇ 50 ਕਰਨੇ ਸੀ ਤਾਂ ਫਿਰ 50 ਮਿੰਟ ਦੇਣੇ ਪੈਂਦੇ। ਪੇਪਰ ਵਾਂਗੂ ਕਰਨਾ ਇਹ ਵੀ। ਆਪਣੀ ਕਾਪੀ ਲੈ ਲਓ, ਕਾਪੀ 'ਤੇ 20 ਨੰਬਰ ਲਿਖ ਲਓ, 1 ਤੋਂ ਲੈ ਕੇ 20 ਤਾਈਂ ਗਿਣਤੀ ਲਿਖ ਲਓ, ਅਤੇ ਬਸ ਜਿਵੇਂ ਜਿਵੇਂ ਪ੍ਰਸ਼ਨ ਆਉਣਗੇ ਉਵੇਂ ਉਵੇਂ ਉਹਨਾਂ ਦੇ ਬਰਾਬਰ ਲਿਖੀ ਜਾਣਾ, ਵੀ ਪਹਿਲੇ ਬਰਾਬਰ ਜਿਵੇਂ ਕਿਸੇ ਦਾ ਹੋਇਆ ਊੜਾ ਹੋਇਆ, ਕਿਸੇ ਦਾ ਆੜਾ ਹੋਇਆ, ਕਿਸੇ ਦਾ ਈੜੀ ਹੋਇਆ, ਕਿਸੇ ਦਾ ਸੱਸਾ, ਹੈ ਨਾ, ਉਹਦੇ ਬਰਾਬਰ ਉਵੇਂ ਉੱਤਰ ਲਿਖੀ ਚੱਲਿਓ ਅਤੇ ਬਾਅਦ 'ਚ ਉਹਨਾਂ ਨੂੰ ਮਿਲਾ ਲਿਓ, ਅਤੇ ਉਹਨਾਂ ਦੇ ਉੱਤਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਹੀ ਪਾ ਦਿਆਂਗੇ। ਅਤੇ ਹੁਣ ਰੋਕ ਕੇ ਵੀਡੀਓ ਚਾਹੇ ਇੱਕ ਵਾਰ 1 ਤੋਂ ਲੈ ਕੇ 20 ਤਾਈਂ ਆਪਦੇ ਉਹ ਲਿਖ ਲਿਓ, ਨੰਬਰ ਲਿਖ ਲਿਓ, ਅਤੇ ਪਰ ਚੱਲਦੀ ਵੀਡੀਓ ਇਹ ਤੋਂ ਬਾਅਦ ਨਹੀਂ ਰੋਕਣੀ। ਜਦੋਂ ਪ੍ਰਸ਼ਨ ਚੱਲ ਪਏ ਉਦੋਂ ਬਸ 1 ਮਿੰਟ ਦੇ ਹਿਸਾਬ 'ਤੇ ਉਹ ਹੋਊਗਾ। ਤੁਹਾਨੂੰ ਨਾਲ ਪ੍ਰਸ਼ਨ ਬੋਲ ਦਿਆ ਕਰਾਂਗੇ, ਉਹਨਾਂ ਦੇ ਆਪਸ਼ਨ ਵੀ ਬੋਲ ਦਿਆ ਕਰਾਂਗੇ। ਵੈਸੇ ਫੋਟੋ ਵੀ ਉੱਪਰ ਆਊਗੀ, ਪਰ ਪ੍ਰਸ਼ਨ ਬੋਲ ਦਿਆ ਕਰਾਂਗੇ, ਨਾਲ ਆਪਸ਼ਨ ਬੋਲ ਦਿਆ ਕਰਾਂਗੇ। ਦੇਖ ਕੇ ਤੁਸੀਂ ਆਪਦਾ ਕਾਪੀ 'ਤੇ ਲਿਖ ਲਿਆ ਕਰੋ। ਉਦੋਂ ਨਹੀਂ ਸਮਾਂ ਬਰਬਾਦ ਕਰਨਾ, ਉਦੋਂ ਵੀਡੀਓ ਰੋਕਣੀ ਨਹੀਂ ਗੀ, ਕੋਈ ਚੀਟਿੰਗ ਨਹੀਂ ਕਰਨੀ। ਅਤੇ ਆਪਦਾ ਜ਼ਰੂਰ YouTube 'ਤੇ ਮੈਸੇਜ ਕਰਕੇ ਵੀ ਦੱਸਣਾ ਵੀ ਕਿੰਨੇ ਕਿੰਨੇ ਨੰਬਰ ਬਣੇ। 20 ਆ, ਵੀਹ 'ਚੋਂ ਘੱਟੋ ਘੱਟ 10-12 ਨੰਬਰ ਤਾਂ ਆਉਣੇ ਚਾਹੀਦੇ ਆ। ਠੀਕ ਹੈ, ਚਲੋ ਫਿਰ ਤੁਸੀਂ ਤਿਆਰ ਹੋ ਜਾਓ, ਰੈਡੀ ਹੋ ਜਾਓ, ਆਪਾਂ ਹੁਣ ਬੋਲਦੇ ਆ ਤੁਹਾਨੂੰ ਇਹ। ਹਾਂਜੀ, ਪਹਿਲਾ ਪ੍ਰਸ਼ਨ ਆ ਤੁਹਾਡਾ, ਪੰਜਾਬ ਵਿੱਚ ਕਿੰਨੇ ਦੁਆਬੇ ਹਨ? ਦੁਆਬਿਆਂ ਦੱਸਣਾ ਜੀ, ਆਪਸ਼ਨਾਂ ਵੀ ਸੁਣ ਲਿਓ। ਊੜਾ 2, ਆੜਾ 3, ਈੜੀ 4 ਤੇ ਸੱਸਾ 5। ਹੁਣ ਇਹ ਤੁਸੀਂ ਆਪ ਦੇਖਣਾ ਵੀ ਇਹਨਾਂ ਦੇ ਵਿੱਚੋਂ ਕਿੰਨੇ ਦੁਆਬੇ ਆ, ਤੇ ਉਹ ਆਪਦਾ ਕਾਪੀ 'ਤੇ ਲਿਖ ਲੈਣਾ ਤੇ ਬਾਅਦ 'ਚ ਮਿਲਾਨ ਕਰਨੇ ਆਪਾਂ। ਬਹੁਤ ਸੌਖਾ ਪ੍ਰਸ਼ਨ ਆ, ਇਹਦੇ ਲਈ ਤਾਂ 1 ਮਿੰਟ ਲੱਗਦਾ ਵੀ ਨਹੀਂਗਾ। ਆਸ ਆ ਤੁਸੀਂ ਲਿਖ ਲਿਆ ਹੋਊ ਸਾਰਿਆਂ ਨੇ। ਚਲੋ ਦੂਜਾ ਪ੍ਰਸ਼ਨ ਬੋਲਦੇ ਆ ਫਿਰ ਤੁਹਾਨੂੰ। ਵੈਸੇ ਹੋ ਹੀ ਗਏ 50-60 ਸਕਿੰਟ। ਚਲੋ ਜੀ ਦੂਜਾ, ਚੀਨੀ ਸੈਲਾਨੀ ਹਿਉਣ ਸਾਂਗ ਨੇ ਪੰਜਾਬ ਨੂੰ ਕੀ ਨਾਂ ਦਿੱਤਾ ਸੀ? ਜਿਹੜਾ ਚੀਨੀ ਸੈਲਾਨੀ ਆਇਆ ਸੀ ਹਿਉਣ ਸਾਂਗ, ਉਹਨੇ ਪੰਜਾਬ ਨੂੰ ਕੀ ਨਾਂ ਦਿੱਤਾ ਸੀ? ਊੜਾ ਟੱਕੀ, ਆੜਾ ਸੇਕੀਆਂ, ਈੜੀ ਸੰਪਤ ਸਿੰਧੂ, ਸੱਸਾ ਪੰਚਨਦ। ਇਹਨਾਂ ਚੋਂ ਹੁਣ ਤੁਸੀਂ ਚਾਰਾਂ ਚੋਂ ਦੇਖ ਕੇ ਇੱਕ ਆਪਦਾ ਕਾਪੀ ਤੇ ਲਿਖ ਲਓ ਵੀ ਜਿਹੜਾ ਸੈਲਾਨੀ ਆਇਆ ਸੀਗਾ ਹਿਉਣ ਸਾਂਗ ਚੀਨੀ ਦਾ। ਬਸ ਇਹ ਥੋੜ੍ਹਾ ਜਿਹਾ ਆਪਦੀ ਜੱਜਮੈਂਟ ਹੀ ਲਾ ਲਿਆ ਕਰੋ ਵੀ ਚੀਨ 'ਚ ਕਹੇ ਜਿਹੇ ਨਾਂ ਹੁੰਦੇ ਆ ਹਨਾ, ਅਤੇ ਉਹੋ ਜਿਹਾ ਨਾਂ ਹੀ ਦਿੱਤਾ ਹੋਣਾ ਉਹਨੇ ਕੋਈ ਨਾ ਕੋਈ, ਅਤੇ ਉਹਦਾ ਉੱਤਰ ਉਸ ਹਿਸਾਬ ਨਾਲ ਲਾ ਲਿਆ ਕਰੋ। ਥੋੜ੍ਹੀ ਜੱਜਮੈਂਟ ਹੀ ਹੁੰਦੀ ਹੈ, ਕੋਈ ਇੰਨਾ ਔਖੀ ਨਹੀਂ ਹੁੰਦੀ ਕੋਈ ਵੀ ਚੀਜ਼। ਚਲੋ ਹੁਣ ਯੁੱਧ 'ਤੇ ਆ ਜਾਓ। ਜਿਹੜਾ ਬਸੌਲੀ ਦਾ ਯੁੱਧ ਉਹ ਕਦੋਂ ਹੋਇਆ? ਗੁਰੂ ਗੋਬਿੰਦ ਸਿੰਘ ਦੇ ਯੁੱਧਾਂ 'ਚੋਂ ਇਹ ਉਦੋਂ ਆਪਸ਼ਨਾਂ ਨੇ ਊੜਾ 1700, ਆੜਾ 1702, ਈੜੀ 1708, ਸੱਸਾ 1711। ਇਹ ਆਪਸ਼ਨਾਂ 'ਚੋਂ ਆਪਦੀ ਭਾਈ ਇੱਕ ਆਪਸ਼ਨ ਲਾ ਲਿਓ। ਵੈਸੇ ਜਿਹੜੇ ਪੜ੍ਹੇ ਉਹਨਾਂ ਤੋਂ ਕੋਈ ਔਖਾ ਨਹੀਂ ਲੱਗਦਾ, ਪਰ ਜਿਨ੍ਹਾਂ ਨੇ ਥੋੜ੍ਹਾ ਜਿਹਾ ਘੱਟ ਧਿਆਨ ਦਿੱਤਾ ਉਹਨਾਂ ਨੂੰ ਤਾਂ ਸਾਰੇ ਸਵਾਲ ਹੀ ਔਖੇ ਲੱਗਣੇ ਨੇ। ਲਓ ਬਈ 3 ਹੋ ਗਏ ਅਤੇ ਚੌਥੇ ਸਵਾਲ 'ਤੇ ਆ ਜਾਓ ਹੁਣ। ਚੌਥਾ ਸਵਾਲ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ। ਰਣਜੀਤ ਸਿੰਘ ਨੇ ਮੁਲਤਾਨ ਉੱਤੇ ਕਦੋਂ ਕਬਜ਼ਾ ਕੀਤਾ? ਊੜਾ 1818, ਆੜਾ 1825, ਈੜੀ 1834 ਤੇ ਸੱਸਾ 1843। ਲਓ ਜੀ, ਇਹਨਾਂ ਚੋਂ ਆਪਸ਼ਨ ਆਪਦੀ ਲੱਭ ਲਓ ਅਤੇ ਉਹਨੂੰ ਕਾਪੀ 'ਤੇ ਲਿਖ ਲਓ। ਇਹ ਥੋੜ੍ਹੇ ਜਿਹੇ ਆਪਾਂ ਡੀਪਲੀ ਪਾਏ ਆ ਵੀ ਤਾਂ ਜੋ ਪਤਾ ਲੱਗ ਸਕੇ ਵੀ ਕਿੰਨੀ ਕੁ ਤਿਆਰੀ ਆਪਣੀ। ਉੱਥੇ ਪੇਪਰ ਦੇ ਵਿੱਚ ਤੁਹਾਨੂੰ 15 ਪ੍ਰਸ਼ਨ ਇਹੋ ਜਿਹੇ ਆਸਾਨ ਹੋਣਗੇ ਜਿਹੜੇ ਸ਼ਰੇਆਮ ਦਿਸ ਰਹੇ ਹੋਣਗੇ ਵੀ ਇਹਨਾਂ ਦਾ ਉੱਤਰ ਕੀ ਆ, ਅਤੇ ਜ਼ਿਆਦਾ ਡਰਿਓ ਨਾ, ਠੀਕ ਹੈ, ਐਵੇਂ ਘਬਰਾਓ ਨਾ, 15 ਪ੍ਰਸ਼ਨ ਬਿਲਕੁਲ ਆਸਾਨ ਹੁੰਦੇ ਆ। ਚਲੋ ਅਗਲਾ ਪ੍ਰਸ਼ਨ ਬੋਲਦੇ ਹਾਂ।
ਗਦਰ ਪਹਿਲਾਂ ਕਿਹੜੀ ਭਾਸ਼ਾ ਵਿੱਚ ਨਿਕਲਣਾ ਸ਼ੁਰੂ ਹੋਇਆ? ਗਦਰ ਅਖਬਾਰ ਸੀਗਾ ਜੋ, ਉਹਦੀ ਗੱਲ ਹੋ ਰਹੀ ਆ ਵੀ ਇਹ ਪਹਿਲੋਂ ਪਹਿਲ ਕਿਹੜੀ ਭਾਸ਼ਾ 'ਚ ਨਿਕਲਣਾ ਸ਼ੁਰੂ ਹੋਇਆ? ਊੜਾ ਪੰਜਾਬੀ, ਆੜਾ ਉਰਦੂ, ਈੜੀ ਸੰਸਕ੍ਰਿਤ, ਸੱਸਾ ਹਿੰਦੀ। ਇਹਨਾਂ ਚਾਰਾਂ ਚੋਂ ਦੇਖ ਲਓ, ਬਹੁਤ ਸੌਖਾ, ਬਸ ਹਾਂ ਡੀਪਲੀ ਆ ਥੋੜ੍ਹਾ ਜਿਹਾ, ਉਹ ਤੁਸੀਂ ਆਪ ਦੇ ਤਰੀਕੇ ਦੇਖ ਲਿਆ ਕਰੋ। ਜਿਵੇਂ ਤੁਹਾਨੂੰ ਦੱਸਿਆ ਵੀ 15 ਬਹੁਤ ਆਸਾਨ ਹੋਣਗੇ, 10 ਨੰਬਰ ਲੈਣੇ ਹੋਣਗੇ ਆਪਾਂ, ਉਹ 10 ਦੇ ਪੇਪਰ ਮੰਨ ਕੇ ਚੱਲੋ, 20 ਚੋਂ ਵੀ 10 ਲੈ ਰਹੇ ਆ ਜੀ, ਅਤੇ ਉਸ ਹਿਸਾਬ ਨਾਲ ਆਪਦਾ ਪੇਪਰ ਕਰੋ। ਬਸ ਥੋੜ੍ਹਾ ਪੜ੍ਹ ਲਓ, ਵਾਧੂ ਆ, ਪਰ ਪੜ੍ਹਿਓ ਜ਼ਰੂਰ। ਚਲੋ ਅਗਲਾ ਪ੍ਰਸ਼ਨ, ਹੱਥ ਰੰਗਣੇ ਮੁਹਾਵਰਾ, ਇਹ ਹੱਥ ਰੰਗਣੇ, ਇਹਦਾ ਅਰਥ ਦੱਸਣਾ ਗਾ ਵੀ ਇਹਦਾ ਅਰਥ ਕੀ ਆ। ਊੜਾ ਖੂਨ ਕਰਨਾ, ਆੜਾ ਬਹੁਤ ਕਮਾਈ ਕਰਨੀ, ਈੜੀ ਖੱਟੀ ਖੱਟਣੀ, ਸੱਸਾ ਵਿਆਹ ਕਰਨਾ। ਇੱਕ ਇਹ ਜ਼ਰੂਰ ਧਿਆਨ ਰੱਖਿਆ ਕਰੋ ਹਰੇਕ ਪ੍ਰਸ਼ਨ ਦੇ ਵਿੱਚ ਵੀ ਪ੍ਰਸ਼ਨ ਆਸਾਨ ਹੁੰਦਾ, ਉਹਨੂੰ ਘੁਮਾ ਕੇ ਪਾਇਆ ਹੁੰਦਾ ਗਾ, ਵੀ ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਇਹਦਾ ਉੱਤਰ ਵੀ ਆਹਾ ਹੋਊਗਾ ਹੈ ਨਾ, ਵੀ ਉਹ ਉੱਤਰ ਬਹੁਤ ਘੱਟ ਹੁੰਦਾ, ਵੀ ਜਮਾਂ ਐ ਇਹ ਵੀ ਨਹੀਂ ਵੀ ਉਹ ਜਮਾਂ ਨੋਰਮਲ ਪਾਉਣਗੇ, ਵੀ ਉਹਨੂੰ ਘੁਮਾ ਕੇ ਪਾਉਣਗੇ। ਵੀ ਆਹ ਜਿਹੜਾ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹਦਾ ਨੋਰਮਲ ਜਿਹਾ ਆਹੀ ਹੋਊਗਾ, ਉਹ ਨਹੀਂ ਹੁੰਦਾ, ਉਹ ਥੋੜ੍ਹਾ ਧਿਆਨ ਰੱਖਿਆ ਕਰੋ ਮੁਹਾਵਰਿਆਂ ਤਾਂ ਖਾਸ ਕਰਕੇ। ਚਲੋ ਅਗਲਾ ਪ੍ਰਸ਼ਨ, ਇਹ ਵੀ ਮੁਹਾਵਰੇ ਨਾਲ, ਕੱਚੀਆਂ ਗੋਲੀਆਂ ਖੇਡਣਾ, ਇਹਦਾ ਅਰਥ ਦੱਸਣਾ ਮੁਹਾਵਰੇ ਦਾ। ਊੜਾ ਅਨਾੜੀ ਹੋਣਾ, ਆੜਾ ਭੋਲੇ ਭਾਲੇ ਹੋਣਾ, ਈੜੀ ਛੋਟੀ ਉਮਰੇ ਹੋਣਾ, ਸੱਸਾ ਮੂਰਖ ਹੋਣਾ। ਬਸ ਇਹਨਾਂ ਨੂੰ ਜ਼ਰੂਰ ਇੱਕ ਇੱਕ ਮਿੰਟ ਦੇ ਦਿਆ ਕਰੋ। ਮੁਹਾਵਰੇ ਹੋਏ ਜਿਵੇਂ ਇੱਕ ਮਿੰਟ ਚਾਹੇ ਇਹਨਾਂ ਨੂੰ ਡੇਢ ਦੇ ਦਿਆ ਕਰੋ, ਅਤੇ ਜਾਂ ਜਿਹੜੇ ਵਿਸ਼ਰਾਮ ਚਿੰਨ੍ਹ ਹੁੰਦੇ ਆ ਉਹਨਾਂ ਨੂੰ ਵੀ ਚਾਹੇ 1.5 ਮਿੰਟ ਦੇ ਦਿਆ ਕਰੋ। ਬਾਕੀ ਜਿਹੜੇ ਤੁਹਾਨੂੰ ਪਤਾ ਲੱਗੀ ਜਾਂਦਾ ਹੁੰਦਾ 15 ਦੱਸੇ ਆ, ਉਹਨਾਂ ਦੇ 10-10 ਸਕਿੰਟ ਵੀ ਨਹੀਂ ਲਾਉਣੇ ਜਿਹੜੇ 15 ਆਸਾਨ ਪ੍ਰਸ਼ਨ ਹੋਣਗੇ। ਨਾਲ ਦੀ ਨਾਲ ਆਪਦੇ ਗੋਲੇ ਲਾ ਕੇ ਅਤੇ ਇਹਨਾਂ ਨੂੰ ਟਾਈਮ ਦਿਓ। ਚਾਹੇ ਇੱਦਾਂ ਕਰ ਲਓ ਵੀ ਪਹਿਲਾਂ ਇਹੀ ਕਰਨ ਲੱਗ ਜਾਓ, ਜਿਹੜੇ ਆਉਂਦੇ ਹੋਏ ਉਹਨਾਂ ਤੱਕ ਗੋਲੇ ਲਾਉਣੇ ਆ, ਬਾਅਦ 'ਚ ਤੁਰੇ ਆਉਂਦੇ ਵੀ ਲਾ ਆਉਂਗੇ। ਚਲੋ ਅਗਲਾ ਪ੍ਰਸ਼ਨ ਵਿਸ਼ਰਾਮ ਚਿੰਨ੍ਹ ਨਾਲ, ਇਹ ਤੁਸੀਂ ਆਪ ਦੇਖਣਾ ਵੀ ਕਿੱਥੇ ਕਿੱਥੇ ਵਿਸ਼ਰਾਮ ਚਿੰਨ੍ਹ ਲਾਉਣਾ। ਇਹ ਇਕੱਲਾ ਆਪਾਂ ਪਹਿਲੇ ਲਾਈਨਾਂ ਬੋਲ ਦਿੰਦੇ ਹਾਂ ਤਿੰਨ।
ਬੇਬੇ ਕਿਹੋ ਜਿਹੀਆਂ ਗੱਲਾਂ ਕਰਦੀ ਏਂ? ਭਜਨ ਕੌਰ ਨੇ ਉਸਦਾ ਗੋਡਾ ਹਿਲਾਉਂਦਿਆਂ ਕਿਹਾ, ਭਲਾ ਤੇਰਾ ਕੀ ਦੋਸ਼ ਇਹਦੇ ਵਿੱਚ, ਬੰਦਿਆਂ ਦੀਆਂ ਗੱਲਾਂ ਬੰਦੇ ਜਾਣਨ। ਆਪ ਦੇਖਣਾ ਤੁਸੀਂ ਹੁਣ, ਇਹ ਆਪਾਂ ਚਾਰੇ ਆਪਸ਼ਨ ਨਹੀਂ ਵਾਰੀ ਵਾਰੀ ਬੋਲ ਸਕਦੇ। ਇਹ ਤੁਸੀਂ ਆ ਜਿਹੜੀ ਸਕਰੀਨ 'ਤੇ ਫੋਟੋ ਚੱਲ ਰਹੀ ਹੈ, ਇਹਨਾਂ 'ਚੋਂ ਦੇਖ ਲਓ ਵੀ ਚਾਰਾਂ 'ਚੋਂ ਕਿਹੜੀ ਆਪਸ਼ਨ ਹੈ, ਕਿਉਂਕਿ ਜੇ ਚਾਰੇ ਆਪਸ਼ਨਾਂ ਬੋਲਣ ਲੱਗ ਗਏ ਤਾਂ ਟਾਈਮ ਕਾਫੀ ਲੰਘ ਜਾਣਾ ਅਤੇ ਆਪਾਂ 1 ਮਿੰਟ ਹੀ ਦੇ ਰਹੇ ਹਾਂ ਤੁਹਾਡੇ ਪ੍ਰਸ਼ਨ ਨੂੰ, ਕਿਉਂਕਿ ਉੱਥੇ 50 ਮਿੰਟ ਹੀ ਹੋਣਗੇ 50 ਪ੍ਰਸ਼ਨਾਂ ਨੂੰ। ਅਗਲਾ ਪ੍ਰਸ਼ਨ ਜੀ, 9 ਨੰਬਰ ਪ੍ਰਸ਼ਨ, ਪੰਜਾਬੀ ਵਿੱਚ ਤਾਲਵੀ ਵਿਅੰਜਨ ਕਿਹੜੇ ਕਿਹੜੇ ਹਨ? ਤਾਲਵੀ ਵਿਅੰਜਨ ਦੱਸਣੇ ਆ ਜੀ। ਤੱਤੇ ਵਾਲੀ ਲਾਈਨ ਆ ਅਤੇ ਉਹਦੇ ਨਾਲ ਦੋ ਚਾਰ ਵਿਅੰਜਨ ਹੋਰ ਜੁੜੇ ਆ, ਜਿਵੇਂ ਲੱਲਾ, ਰਾਰਾ, ਸੱਸਾ। ਫਿਰ ਆੜਾ ਪੱਪੇ ਵਾਲੀ ਲਾਈਨ ਆ, ਉਹਦੇ ਨਾਲ ਇੱਕ ਬਾਵਾ ਜੁੜਿਆ ਹੋਇਆ। ਫਿਰ ਈੜੀ ਚੱਚੇ ਵਾਲੀ ਲਾਈਨ ਆ, ਉਹਦੇ ਨਾਲ ਸੱਸਾ ਅਤੇ ਬਾਵਾ ਜੁੜਿਆ ਹੋਇਆ। ਫਿਰ ਸੱਸਾ, ਇਹ ਅਲੱਗ ਵਿਅੰਜਨ ਆ ਸਾਰੇ, ਜਿਵੇਂ ਰਾਰਾ, ਡਾੜਾ, ਵਾਵਾ, ਹਾਹਾ, ਜਈਆ। ਇਹਨਾਂ 'ਚੋਂ ਇੱਕ ਆਪਸ਼ਨ ਆਪਾਂ ਉਹ ਕਰਨੀ ਆਪਣੀ ਵੀ ਕਿਹੜੀ ਆਪਸ਼ਨ ਸਹੀ ਆ। ਆਪਦੀ ਕਾਪੀ 'ਤੇ ਲਿਖ ਲਿਓ, ਬਾਅਦ 'ਚ ਠੀਕ ਕਰ ਲੈਣਾ। ਚਲੋ ਅਗਲਾ ਹੁਣ, ਅਗਲਾ ਬਹੁਤ ਆਸਾਨ ਆ, ਅਗਲੇ ਦੇ ਟਾਈਮ ਬਹੁਤ ਘੱਟ ਦੇਣਾ। ਸੰਯੁਕਤ ਵਿਅੰਜਨ ਕਿਹੜੇ ਹਨ? ਊੜਾ, ਊੜਾ ਆੜਾ ਈੜੀ, ਆੜਾ, ਰਾਰਾ, ਹਾਹਾ ਵਾਵਾ, ਈੜੀ, ਬਿੰਦੀ ਟਿੱਪੀ ਅੱਧਕ, ਸੱਸਾ, ਸੱਸੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਇਹਨੂੰ ਬਹੁਤ ਘੱਟ ਸਮੇਂ 'ਚ ਹੱਲ ਕਰਿਓ। ਇਹੋ ਜਿਹੇ ਪ੍ਰਸ਼ਨ ਹੁੰਦੇ ਆ ਵਿੱਚ ਜਿਹੜੇ ਸਮਾਂ ਨਹੀਂ ਲੈਂਦੇ, ਜਿਹੜਾ ਸਮਾਂ ਲੈਂਦੇ ਆ ਅਤੇ ਉਹ 'ਤੇ ਸਮਾਂ ਲਾ ਦਿਆ ਕਰੋ। ਪਰ ਹੁਣ ਆਪਾਂ ਤੁਹਾਨੂੰ 1 ਮਿੰਟ ਦੇ ਹਿਸਾਬ ਨਾਲ ਹੀ ਤਿਆਰ ਕੀਤੇ ਨੇ ਵੀ 1 ਮਿੰਟ ਦੇ ਵਿੱਚ ਇੱਕ ਪ੍ਰਸ਼ਨ ਹੱਲ ਹੋ ਜੇ। ਚਲੋ ਅਗਲਾ ਪ੍ਰਸ਼ਨ। ਅਗਲਾ ਪ੍ਰਸ਼ਨ ਥੋੜ੍ਹੇ ਸੋਚਣ ਵਾਲੇ ਆ, ਥੋੜ੍ਹਾ ਟਾਈਮ ਦੇ ਕੇ ਉਹ ਕਰਨਾ, ਇੱਕਦਮ ਨਹੀਂ ਉਹਨਾਂ 'ਤੇ ਤੀਰ ਤੁੱਕਾ ਨਹੀਂ ਮਾਰਨਾ। ਪੁਲਿੰਗ ਰੂਪ ਦੱਸਣਾ ਗਾ। ਪ੍ਰਸ਼ਨ ਨੰਬਰ 11, ਕਿਹੜਾ ਪੁਲਿੰਗ ਰੂਪ ਗਲਤ ਨਹੀਂ ਹੈ? ਊੜਾ ਪਤੀਹਸ ਪਤਿਹੌਰਾ, ਆੜਾ ਹਿਰਨ ਹਿਰਨਾ, ਈੜੀ ਦੁੱਧ ਦਹੀਂ, ਸੱਸਾ ਸੂਰਜ ਧਰਤੀ।
ਇਹ ਚੀਜ਼ਾਂ ਡੂੰਘਾਈ ਨਾਲ ਦੇਖਿਆ ਕਰੋ, ਪ੍ਰਸ਼ਨ ਵੀ ਤੇ ਉਹਨਾਂ ਦੇ ਜਿਹੜੇ ਹੁੰਦੇ ਆਪਣੇ ਆਪਸ਼ਨਾਂ, ਜਿਵੇਂ ਮੁਹਾਵਰੇ ਹੋ ਗਏ ਤੇ ਇਹ ਪੁਲਿੰਗ ਹੋ ਗਏ, ਬਚਨ ਹੋ ਗਏ ਤੇ ਵਿਸ਼ਰਾਮ। ਇਹਨਾਂ ਦੇ ਪ੍ਰਸ਼ਨ ਵੀ ਤੇ ਪੁਲਿੰਗ ਵੀ ਦੋਨੇ ਚੀਜ਼ਾਂ ਡੂੰਘਾਈ ਨਾਲ ਦੇਖਿਆ ਕਰੋ, ਕਾਹਲੀ ਚ ਨਾ ਲਾਇਆ ਕਰੋ। ਜਿਵੇਂ ਦੇਖਣ ਨੂੰ ਆਸਾਨ ਲੱਗਦੇ ਹੁੰਦੇ ਆ, ਆਸਾਨ ਨਹੀਂ ਹੁੰਦੇ ਇਹ, ਉਲਝਾ ਕੇ ਪਾਏ ਹੁੰਦੇ ਆ ਇਹ। ਚਲੋ ਅਗਲਾ 12 ਨੰਬਰ ਪ੍ਰਸ਼ਨ, ਕਿਹੜਾ ਬਚਨ ਸਹੀ ਨਹੀਂ ਹੈ? ਊੜਾ ਘੋੜਾ ਘੋੜੇ, ਆੜਾ ਮੋਰ ਮੋਰਾਂ, ਈੜੀ ਜੂੰ ਜੂਆਂ, ਸੱਸਾ ਮੋਰਨੀ ਮੋਰਨੀਆਂ। ਇਹ ਪ੍ਰਸ਼ਨ ਕਾਫੀ ਉਲਝਾਉਣ ਵਾਲਾ, ਇਹਨੂੰ ਚੰਗੇ ਤਰੀਕੇ ਦੇਖਣਾ। ਜਿਹਨੇ ਤਾਂ ਪੜ੍ਹਿਆ ਉਹਨੂੰ ਤਾਂ ਕੋਈ ਉਲਝਾਉਣ ਵਾਲਾ ਹੈ ਨਹੀਂ, ਜਿਹਨੇ ਥੋੜ੍ਹਾ ਜਿਹਾ ਘੱਟ ਪੜ੍ਹਿਆ ਗਾ ਉਹਨੂੰ ਪੂਰਾ ਫੁੱਲ ਉਲਝਾਊਗਾ, ਕਿਉਂਕਿ ਸਾਰੇ ਸੇਮ ਹੀ ਲੱਗ ਰਹੇ ਆ, ਇਹਨਾਂ 'ਚ ਕੋਈ ਫਰਕ ਹੀ ਨਹੀਂ ਲੱਗ ਰਿਹਾ ਵੀ ਕੋਈ ਅਲੱਗ ਦਾ ਹੋਊਗਾ। ਤੇ ਬਸ ਥੋੜ੍ਹਾ ਜਿਹਾ ਡੂੰਘਾਈ ਨਾਲ ਦੇਖਿਓ। ਉਹਨੂੰ ਕਿਹਾ ਬਸ 10ਵੀਂ ਦੀ ਗ੍ਰਾਮਰ ਪੜ੍ਹ ਲਓ, ਉਹਦੇ ਵਾਲੀ ਗ੍ਰਾਮਰ 'ਚੋਂ ਸਾਰਾ ਪੇਪਰ ਆਉਣਾ ਗਾ, ਹੋਰ ਬਾਹਲਾ ਭੱਜਣ ਦੀ ਲੋੜ ਨਹੀਂ ਵੀ ਆਪਾਂ ਕੁਛ ਹੋਰ ਪੜ੍ਹੀਏ, ਉਹੀ ਪਾਸ ਕਰਾ ਦੂਗੀ। ਚਲੋ ਹੁਣ ਅਗਲਾ ਪ੍ਰਸ਼ਨ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ 13। ਇਹ ਪ੍ਰਸ਼ਨ ਵੀ ਬਹੁਤ ਉਲਝਾਉਂਦਾ ਹੁੰਦਾ। ਦੂਹਰੀ ਪ੍ਰੇਰਨਾਰਥਕ ਕਿਰਿਆ ਦੱਸੋ। ਊੜਾ ਉਕਰਾਉਣਾ, ਆੜਾ ਉਕਰਿਆ, ਈੜੀ ਉਕਰਵਾਇਆ, ਸੱਸਾ ਉਕਰਵਾਉਣਾ। ਧਿਆਨ ਨਾਲ ਦੇਖਿਆ ਕਰੋ ਇਹ ਜਿਹੇ ਪ੍ਰਸ਼ਨ। ਪ੍ਰਸ਼ਨ ਆਸਾਨ ਹੁੰਦੇ ਆ, ਉਲਝਾਏ ਜਾਂਦੇ ਹੁੰਦੇ ਆ, ਜਿਹਦੇ 'ਚ ਆਪਾਂ ਕਾਹਲੀ ਦੇ ਵਿੱਚ ਉਲਝ ਜਾਂਦੇ ਹਾਂ। ਹੋਰ ਵੀ ਜਿਵੇਂ ਅੱਗੇ ਪ੍ਰਸ਼ਨ ਆਉਣਗੇ ਇੱਕ ਦੋ, ਚੰਗੀ ਤਰ੍ਹਾਂ ਪ੍ਰਸ਼ਨਾਂ ਨੂੰ ਪੜ੍ਹਿਆ ਕਰੋ। ਜਿਹੜੇ ਪ੍ਰਸ਼ਨ ਜਿਹੇ ਹੁੰਦੇ, ਪ੍ਰਸ਼ਨ ਨੂੰ ਪੜ੍ਹ ਕੇ ਫਿਰ ਉਹਨਾਂ ਦਾ ਆਪਸ਼ਨਾਂ ਦੇਖਿਆ ਕਰੋ। ਕਈ ਵਾਰੀ ਆਪਾਂ ਪ੍ਰਸ਼ਨ ਕਾਹਲੀ ਕਾਹਲੀ ਉੱਤੋਂ ਥੋੜ੍ਹਾ ਜਿਹਾ ਪੜ੍ਹ ਜਾਂਦੇ ਹਾਂ ਅਤੇ ਆਪਸ਼ਨ ਆਪਾਂ ਟਿੱਕ ਮਾਰ ਜਾਂਦੇ ਹਾਂ, ਅਤੇ ਪ੍ਰਸ਼ਨਾਂ ਦੇ ਵਿੱਚ ਹੀ ਕਈ ਵਾਰ ਘਾਲਾ ਮਾਲਾ ਕਰਿਆ ਹੁੰਦਾ ਇਹਨਾਂ ਨੇ। ਚਲੋ ਅਗਲਾ ਸ਼ੁੱਧ ਕਰਨਾ ਆਪਾਂ। ਕਈ ਵਾਰੀ ਜੇ ਤੁਹਾਨੂੰ ਇਹ ਹੋਇਆ ਵੀ ਆਵਾਜ਼ ਬੰਦ ਕਰਕੇ ਕਰਨਾ ਹੋਇਆ ਹੈ ਨਾ, ਆਵਾਜ਼ ਬੰਦ ਕਰਕੇ ਵੀ ਕਰ ਲਿਓ, ਆਵਾਜ਼ ਜਮਾਂ ਘਟਾ ਲਿਓ ਫੋਨ ਦੀ ਅਤੇ ਆਹ ਉੱਪਰ ਚੱਲੀ ਜਾਣਾ, ਦੇਖ ਦੇਖ ਆਪਦੇ ਆਨਸਰ ਲਿਖੀ ਜਾਣੇ ਆ। ਕਿਉਂਕਿ ਜਿਵੇਂ ਸ਼ੁੱਧ ਕਰਨਾ ਗਾ, ਊੜਾ ਮਿਹਨਤ, ਮੰਮੇ ਨੂੰ ਲਾਵਾਂ ਨਾਲ ਪਾਈ ਹੋਈ ਆ, ਆੜਾ ਸਾਧਾਰਨ, ਪਿੱਛੇ ਨਾਣਾ ਪਾਇਆ, ਦੋਨੇ ਕੰਨੇ ਪਾਏ ਆ, ਈੜੀ ਦੀਵਾਲੀ ਸਿਹਾਰੀ ਨਾਲ ਪਾਈ ਆ ਅਤੇ ਬਿੰਦੀ ਪਾਈ ਆ ਲੱਲੇ ਨੂੰ, ਸੱਸਾ ਭੁਚਾਲ ਦਲੈਂਕੜ ਨਾਲ ਪਾਇਆ, ਚੱਚੇ ਨੂੰ ਕੰਨਾ ਪਾਇਆ।
ਇਹ ਚੀਜ਼ਾਂ ਦੇਖ ਲਿਆ ਕਰੋ ਵੀ ਜੇ ਤੁਹਾਨੂੰ ਬਿਨਾਂ ਆਵਾਜ਼ ਤੋਂ ਕਰਨੀ ਹੈ ਤਾਂ ਬਿਨਾਂ ਆਵਾਜ਼ ਤੋਂ ਕਰ ਲਿਓ, ਆਵਾਜ਼ ਬੰਦ ਕਰ ਲਿਆ ਕਰੋ ਜਿਹੇ, ਕਿਉਂਕਿ ਉੱਪਰ ਫੋਟੋ ਤਾਂ ਚੱਲੀ ਜਾਂਦੀ ਆ, ਉੱਪਰ ਫੋਟੋ ਦੇਖ ਲਿਓ। ਆਵਾਜ਼ ਤੁਹਾਨੂੰ ਤਾਂ ਨਾਲ ਦਿੱਤੀ ਸੀ ਵੀ ਤਾਂ ਜੋ ਫਿਰ ਬੋਰ ਜਿਹੇ ਹੋਣ ਲੱਗ ਜਾਂਦੇ ਹੁੰਦੇ ਆ। ਬਾਕੀ ਜਿਵੇਂ ਤੁਹਾਨੂੰ ਸਹੀ ਹੋਇਆ ਉਵੇਂ ਕਰੀ ਚੱਲਿਓ। ਚਲੋ 15 ਨੰਬਰ ਪ੍ਰਸ਼ਨ ਜੀ, ਕਿਹੜਾ ਸਹੀ ਰੂਪ ਨਹੀਂ ਹੈ? ਊੜਾ ਸਾਉਣ, ਅੱਸੂ, ਕੱਤਕ। ਆੜਾ ਪੋਹ, ਮਾਘ, ਫੱਗਣ। ਈੜੀ ਅੱਸੂ, ਕੱਤਕ, ਮੱਘਰ। ਸੱਸਾ ਵਿਸਾਖ, ਜੇਠ, ਹਾੜ। ਇਹ ਹੁਣ ਜਿਹੜੇ ਦੇਸੀ ਮਹੀਨਿਆਂ ਤੋਂ ਚੰਗੀ ਤਰ੍ਹਾਂ ਵਾਕਿਫ ਆ ਉਹਨਾਂ ਨੂੰ ਤਾਂ ਨਾਲ ਦੀ ਨਾਲ ਹੀ ਆਪਸ਼ਨ ਪਤਾ ਲੱਗ ਗਈ ਹੋਣੀ ਆ, ਅਤੇ ਬਾਕੀ ਥੋੜ੍ਹਾ ਜਿਹਾ ਦੇਖ ਲਓ ਵੀ ਦੇਸੀ ਮਹੀਨੇ ਕਿਹੜੇ ਲੋਟ ਚੱਲਦੇ ਹੁੰਦੇ, ਜ਼ਰੂਰ ਪੜ੍ਹਿਓ। ਦੇਸੀ ਮਹੀਨੇ 'ਤੇ ਗਿਣਤੀ ਜ਼ਰੂਰ ਪੜ੍ਹਿਓ। ਇੱਕ ਗਿਣਤੀ ਵਾਲਾ ਪ੍ਰਸ਼ਨ ਰਹਿ ਗਿਆ ਪਾਉਣਾ ਵਿੱਚ, ਪਰ ਉਹ ਚੀਜ਼ ਜ਼ਰੂਰ ਪੜ੍ਹਿਓ ਕਿਉਂਕਿ ਸਾਰਾ ਕਵਰ ਨਹੀਂ ਹੁੰਦਾ, ਬਹੁਤ ਕੁਛ ਪਾਉਣਾ ਸੀਗਾ। ਚਲੋ ਜਿੰਨਾ ਕੁ ਕਰ ਸਕੇ ਉਨਾ ਕੁ ਤੁਹਾਡੇ ਲਈ ਕੀਤਾ ਗਾ। ਚਲੋ ਅਗਲਾ 16 ਨੰਬਰ ਪ੍ਰਸ਼ਨ, ਨਕਲਾਂ ਵਿੱਚ ਕਿੰਨੇ ਪ੍ਰਕਾਰ ਦੇ ਪਿੜ ਵਰਤੇ ਜਾਂਦੇ ਹਨ? ਜਿਹੜਾ ਨਕਲਾਂ ਕਰਦੇ ਹੁੰਦੇ ਆ ਪਿੰਡਾਂ ਦੇ ਵਿੱਚ, ਜਿਵੇਂ ਕਮੇਡੀਆਂ ਕਹਿੰਦੇ ਆਪਾਂ ਹੈ ਨਾ, ਇੱਦਾਂ ਕੁਛ ਤਮਾਸ਼ੇ, ਵੀ ਉਹਦੇ ਵਿੱਚ ਪਿੜ ਵਰਤੇ ਜਾਂਦੇ ਆ, ਵੀ ਕਿੰਨੇ ਪ੍ਰਕਾਰ ਦੇ ਵਰਤੇ ਜਾਂਦੇ ਆ? ਊੜਾ 2, ਆੜਾ 4, ਈੜੀ 5, ਸੱਸਾ 3। ਸੱਭਿਆਚਾਰ ਨਾਲ ਸੰਬੰਧਿਤ ਹੈ ਪ੍ਰਸ਼ਨ। ਇਹ ਤੁਸੀਂ 12ਵੀਂ ਦੀ ਲਾਜ਼ਮੀ ਕਿਤਾਬ ਪੜ੍ਹ ਸਕਦੇ ਹੋ, ਉਹ 'ਚੋਂ 8 ਲੈਸਨ ਨੇ ਜਿਹੜੇ ਸੱਭਿਆਚਾਰ ਦੇ ਨੇ, ਉਹਦੇ 'ਚ ਤੁਹਾਨੂੰ ਇਹ ਸਾਰੇ ਮਿਲ ਜਾਣਗੇ। ਚਲੋ ਅਗਲਾ ਪ੍ਰਸ਼ਨ, ਛਟੀ ਦੀ ਰਸਮ ਜਣੇਪੇ ਤੋਂ ਕਿੰਨੇ ਦਿਨ ਮਗਰੋਂ ਹੁੰਦੀ ਹੈ? ਤੁਹਾਨੂੰ ਪਤਾ ਪਿੰਡਾਂ 'ਚ ਆਮ ਹੀ ਹੁੰਦਾ ਵੀ ਛਟੀ ਕਰਦੇ ਜਦੋਂ ਮੁੰਡਾ ਹੋਇਆ ਹੁੰਦਾ ਹੈ ਨਾ, ਅਤੇ ਵੀ ਜਣੇਪੇ ਤੋਂ ਵੀ ਉਹਦੇ ਮੁੰਡੇ ਦੇ ਜਨਮ ਲੈਣ ਤੋਂ ਵੀ ਕਿੰਨੇ ਦਿਨਾਂ ਬਾਅਦ 'ਚ ਵੀ ਉਹ ਰਸਮ ਕੀਤੀ ਜਾਂਦੀ ਆ। ਆਪਸ਼ਨਾਂ ਨੇ ਊੜਾ ਤੀਜੇ, ਆੜਾ ਪੰਜਵੇਂ ਦਿਨ, ਈੜੀ ਛੇਵੇਂ ਦਿਨ, ਸੱਸਾ ਚੌਥੇ ਦਿਨ। ਇਹ ਹੁਣ ਤੁਸੀਂ ਦੱਸਣਾ ਗਾ। ਵੈਸੇ ਹੁਣ ਤਾਂ ਘਟੀ ਹੋਈ ਆ ਪਿੰਡਾਂ 'ਚ ਬਹੁਤ, ਪਹਿਲਾਂ ਤਾਂ ਬਹੁਤ ਕਰਦੇ ਸੀਗੇ, ਪਰ ਫਿਰ ਵੀ ਪਿੰਡਾਂ ਵਾਲਿਆਂ ਨੂੰ ਤਾਂ ਇਹ ਚੀਜ਼ਾਂ ਪਤਾ ਹੀ ਹੁੰਦੀਆਂ ਨੇ। ਹਲੇ ਸ਼ਹਿਰਾਂ ਵਾਲੇ ਇਹ ਚੀਜ਼ਾਂ ਤੋਂ ਘੱਟ ਵਾਕਫ ਹੁੰਦੇ ਨੇ, ਕਿਉਂਕਿ ਸ਼ਹਿਰਾਂ 'ਚ ਰੀਤੀ ਰਿਵਾਜ਼ ਬਹੁਤ ਘੱਟ ਵਰਤਦੇ ਨੇ।
ਚਲੋ ਅਗਲਾ ਪ੍ਰਸ਼ਨ ਨੰਬਰ 18, ਅੰਗਰੇਜ਼ੀ ਦਾ ਸ਼ਬਦ ਆ ਤੇ ਇਹਦਾ ਪੰਜਾਬੀ ਰੂਪ ਦੱਸਣਾ ਤੁਸੀਂ। ਅੰਗਰੇਜ਼ੀ ਦਾ ਸ਼ਬਦ ਮੈਂਬਰ, ਆਪਸ਼ਨਾਂ ਨੇ ਪੰਚ, ਪੰਚਾਇਤ ਵਾਲਾ ਹੁੰਦਾ ਜਿਹੜਾ, ਆੜਾ ਸਦੱਸ, ਈੜੀ ਜੀ, ਸੱਸਾ ਕੋਈ ਵੀ ਨਹੀਂ। ਇਹਨਾਂ 'ਚੋਂ ਦੇਖਣਾ ਤੁਸੀਂ ਵੀ ਕਿਹੜਾ ਸਹੀ ਆ। ਅੰਗਰੇਜ਼ੀ ਵਾਲੇ ਦੋ ਕੁ ਆਉਂਦੇ ਹੁੰਦੇ ਨੇ, ਇਹ ਵੀ ਪੜ੍ਹਨੇ ਹੋਏ ਪੜ੍ਹ ਲਓ, ਨਹੀਂ ਇਹਨਾਂ 'ਚ ਅੰਗਰੇਜ਼ੀ ਵਾਲੇ ਤੁੱਕਾ ਲਾ ਲਓ, ਦੂਜੇ ਪੜ੍ਹ ਲਓ, ਬਾਕੀ ਗ੍ਰਾਮਰ ਪੜ੍ਹ ਲਓ ਨੌਵੀਂ ਦਸਵੀਂ ਵਾਲੀ, ਉਹਦੇ 'ਚ ਬਹੁਤ ਕੁਛ ਮਿਲ ਜਾਣਾ ਆਪਾਂ ਨੂੰ। ਚਲੋ ਅਗਲਾ ਪ੍ਰਸ਼ਨ ਫੇਰ ਸੱਭਿਆਚਾਰ ਨਾਲ, ਦੋਨੇ ਸੱਭਿਆਚਾਰ ਨਾਲ ਹੀ ਹੋਣਗੇ। ਫੱਗਣ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਆਪਸ਼ਨਾਂ ਨੇ ਇਹਦਾ ਆਪਸ਼ਨਾਂ 'ਚੋਂ ਕਿਸੇ ਹੋਰ ਪ੍ਰਸ਼ਨ ਦਾ ਉੱਤਰ ਵੀ ਆ, ਇਸ ਲੋਟ ਪੇਪਰ 'ਚ ਵੀ ਹੁੰਦਾ ਗਾ, ਉਹ ਤੁਸੀਂ ਆਪਦਾ ਧਿਆਨ ਦੇ ਲਿਆ ਕਰੋ ਥੋੜ੍ਹਾ ਜਿਹਾ, ਬਸ ਕਾਹਲੀ 'ਚ ਨਾ ਟਿੱਕ ਮਾਰ ਕਰਿਆ ਕਰੋ। ਕਈ ਵਾਰ ਹੋਰ ਆਪਸ਼ਨਾਂ 'ਚ ਹੋਰ ਕਿਸੇ ਪ੍ਰਸ਼ਨ ਦਾ ਉੱਤਰ ਦਿੱਤਾ ਪਿਆ ਹੁੰਦਾ ਗਾ। ਚਲੋ ਦੀ ਆਪਸ਼ਨ ਆ ਪਹਿਲੀ ਹੋਲੀ, ਆੜਾ ਬਸੰਤ, ਈੜੀ ਲੋਹੜੀ ਤੇ ਸੱਸਾ ਦੀਵਾਲੀ। ਹੁਣ ਦੇਸੀ ਮਹੀਨੇ ਜਿਨ੍ਹਾਂ ਨੇ ਪੜ੍ਹੇ ਆ ਉਹਨਾਂ ਨੂੰ ਪਤਾ ਹੋਊਗਾ, ਜਾਂ ਦੇਸੀ ਮਹੀਨੇ ਜਿਨ੍ਹਾਂ ਦੇ ਯਾਦ ਆ ਵੀ ਫੱਗਣ ਦੇ ਵਿੱਚ ਆਪਾਂ ਕਿਹੜਾ ਤਿਉਹਾਰ ਮਨਾਉਂਦੇ ਆ, ਉਸ ਤਿਉਹਾਰ 'ਤੇ ਟਿੱਕ ਲਾ ਲਿਓ। ਅਤੇ ਇਹ ਜ਼ਰੂਰ ਦੇਖ ਲਿਆ ਕਰੋ ਵੀ ਕਿਸੇ ਹੋਰ ਸਵਾਲ ਦਾ ਆਨਸਰ ਹੋਰ ਕਿਸੇ ਸਵਾਲ ਦੀ ਆਪਸ਼ਨ 'ਚ ਜ਼ਰੂਰ ਹੁੰਦਾ, ਇੱਕ ਅੱਧਾ ਹੁੰਦਾ ਹੀ ਹੁੰਦਾ। ਚਲੋ ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ 20, ਬੱਚਿਆਂ ਦੀ ਖੇਡ ਕਿਹੜੀ ਹੈ? ਚਾਰ ਖੇਡਾਂ ਦੇ ਨਾਂ ਦੱਸਾਂਗੇ, ਇਹਨਾਂ 'ਚੋਂ ਦੱਸਣਾ ਵੀ ਕਿਹੜੀ ਬੱਚਿਆਂ ਦੀ ਖੇਡ ਆ। ਊੜਾ ਬਿੱਲ ਬੱਚਿਆਂ ਦੀ ਮਾਂ, ਆੜਾ ਸਮੁੰਦਰ ਪਹਾੜਾ, ਈੜੀ ਅੱਡੀ ਟੱਪਾ, ਸੱਸਾ ਬਾਂਝੀ ਸਹਿਆ ਕੁੱਤਾ। ਹੁਣ ਇਹਨਾਂ 'ਚ ਆਪਸ਼ਨਾਂ ਦੇਖਣਾ ਵੀ ਕਿਹੜਾ ਆਪਸ਼ਨਾਂ ਸਹੀ ਆ। ਅਤੇ ਇਹ ਤੁਹਾਨੂੰ ਦੱਸਿਆ ਵੀ ਆਸਾਨ ਨਹੀਂ ਹੁੰਦਾ, ਜਿਹੜਾ ਆਸਾਨ ਲੱਗਦਾ ਹੁੰਦਾ ਆਪਾਂ ਨੂੰ ਵੀ ਇਹ ਉੱਤਰ ਉਹ ਨਹੀਂ ਹੁੰਦਾ, ਬਸ ਉਹ ਧਿਆਨ ਨਾਲ ਦੇਖਿਆ ਕਰੋ।
ਲਓ ਜੀ, ਤੁਹਾਡੇ 20 ਹੋ ਗਏ ਤੇ ਪੂਰੇ 20 ਮਿੰਟਾਂ 'ਚ ਆਪਾਂ ਬੋਲੇ ਆ। ਪਹਿਲੇ 2 ਮਿੰਟ ਤੁਹਾਨੂੰ ਵੈਸੇ ਦੱਸਿਆ ਸੀ, ਪਿਛਲੇ ਫਿਰ 20 ਮਿੰਟਾਂ 'ਚ ਬੋਲੇ, 22 ਮਿੰਟ ਹੋ ਗਏ। ਤੇ ਆ ਪਿੱਛੋਂ ਜਿਹੜੀ ਹੁਣ 10-15 ਸਕਿੰਟ ਬੋਲੇ ਆ, ਪੂਰੇ 20 ਮਿੰਟਾਂ 'ਚ ਆ, ਧਿਆਨ ਨਾਲ ਕਰਨਾ, ਇਮਾਨਦਾਰੀ ਨਾਲ ਕਰਕੇ ਆਪਦਾ ਆਪਸ਼ਨਾਂ ਹੁਣ ਜਿਹੜੀਆਂ ਲਿਖੀਆਂ ਨੇ ਤੁਸੀਂ ਇਮਾਨਦਾਰੀ ਨਾਲ ਉਹਦੇ ਨਾਲ ਮਿਲਾਓ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਆ ਉੱਤਰ। ਤੇ ਜੇ ਦੱਸਣਾ ਚਾਹੁੰਦੇ ਹੋ ਤਾਂ YouTube 'ਤੇ ਜ਼ਰੂਰ ਦੱਸਿਓ, ਜੇ ਨਹੀਂ ਦੱਸਣਾ ਚਾਹੁੰਦੇ, ਕਈ ਵਾਰੀ ਐਂ ਹੁੰਦਾ ਅਗਲੇ ਨੂੰ ਐਂ ਹੁੰਦਾ ਵੀ ਮੈਂ ਕਿਉਂ ਦੱਸਾਂ ਜਾਂ ਹੈ ਨਾ, ਉਹ ਤੁਹਾਡੀ ਮਰਜ਼ੀ ਆ, ਪਰ ਜੇ ਦੱਸਣਾ ਚਾਹੋਗੇ ਤਾਂ ਜ਼ਰੂਰ ਦੱਸਿਓ। ਪੇਡ ਵਾਲੇ ਤਾਂ ਜ਼ਰੂਰ ਹੀ ਦੱਸਿਓ, ਆਪਣੇ ਗਰੁੱਪ 'ਚ ਦੱਸ ਦਿਓ, ਗਰੁੱਪ ਵਾਲੀ ਆਪਾਂ ਉਹ ਖੋਲ੍ਹ ਦਿਆਂਗੇ ਅੱਜ ਪ੍ਰਾਈਵੇਸੀ ਵੀ, ਜੇ YouTube 'ਤੇ ਨਹੀਂ ਦੱਸਣਾ ਪੇਡ ਵਾਲੇ ਨੇ। ਚਲੋ ਫਿਰ ਹੁਣ ਆਪਦਾ ਆਪਸ਼ਨ ਮਿਲਾ ਕੇ ਤੇ ਦੱਸਿਓ ਵੀ ਕਿਹਦੇ ਕਿੰਨੇ ਆਏ, ਕਿਹਦੇ ਕਿੰਨੇ ਆਏ। ਚਲੋ ਧੰਨਵਾਦ ਜੀ। ਤੇ ਪੰਜਾਬੀ 'ਤੇ ਜ਼ੋਰ ਦੇ ਦਿਓ ਹੁਣ ਹਫ਼ਤਾ, ਸਟੈਨੋ ਦਾ ਵੀ ਕਰ ਲਿਆ ਕਰੋ ਥੋੜ੍ਹਾ ਥੋੜ੍ਹਾ, ਪਰ ਪੰਜਾਬੀ 'ਤੇ ਜ਼ਿਆਦਾ ਜ਼ੋਰ ਦੇ ਦਿਓ। 11 ਨੂੰ ਹੋਵੇ ਨਾ ਹੋਵੇ, ਆਪਾਂ 11 ਮੰਨ ਕੇ ਚੱਲਣੀ ਹੈ ਵੀ 11 ਨੂੰ ਪੇਪਰ ਹੈਗਾ। ਧੰਨਵਾਦ ਜੀ ਸਾਰਿਆਂ ਦਾ, ਸਾਰੇ ਰਾਜੀ ਖੁਸ਼ੀ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।